ਤੇਗ ਬਹਾਦਰ ਤਾਈਂ ਬੋਲਿਆ ਔਰੰਗਾ ਗੁੱਸਾ ਖਾ ਕੇ ਤੇ, ਜ਼ਿੰਦਗੀ ਦੀ ਲੈ ਮਾਣ ਬਹਾਰਾਂ ਵਿੱਚ ਦੀਨ ਦੇ ਆ ਕੇ ਤੇ, ਜ਼ਿੰਦਗੀ ਦੀ ਲੈ ਮਾਣ ਬਹਾਰਾਂ ਵਿੱਚ ਦੀਨ ਦੇ ਆ ਕੇ ਤੇ। ਪੀਰਾਂ ਵਾਂਗ ਸਤਿਕਾਰ ਕਰਾਂਗੇ, ਮਾਣ ਜੱਗ ਤੇ ਰਹਿ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ। ਅਸੀਂ ਸੁਣਿਆ ਹੈ ਗੁਰੂ ਨਾਨਕ ਨੇ ਜੰਜੂ ਗਲ ਨਾ ਪਾਇਆ ਹੈ, ਪਰ ਤੂੰ ਜੰਜੂ ਖਾਤਰ ਆਪਣਾ ਜੀਵਨ ਦਾਅ ਤੇ ਲਾਇਆ ਹੈ। ਕੀ ਹਿੰਦੂਆਂ ਦੀ ਰਾਖੀ ਕਰਨੀ, ਜਾਨ ਗਵਾ ਕੇ ਬਹਿ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ। ਪਿੱਛੇ ਜੋ ਪਰਿਵਾਰ ਤੁਸਾਂ ਦਾ, ਫਿਕਰ ਉਹਨਾਂ ਦਾ ਕਰ ਲੈ ਤੂੰ। ਕੀ ਉਹਨਾਂ ਤੇ ਬੀਤੇਗੀ ਹੁਣ, ਸੋਚ ਵਿਚਾਰਾ ਕਰ ਲੈ ਤੂੰ। ਕਿਸੇ ਨਾ ਸਹਾਇਤਾ ਕਰਨੀ ਤੇਰੀ, ਜਦ ਸੰਕਟ ਗਲ ਪੈ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ।
ਇੱਕ ਧਰਮ ਜੇ ਹੋ ਜਾਏ ਦੇਸ ਦਾ, ਦੱਸ ਤੁਹਾਡਾ ਕੀ ਜਾਣਾ ਹੈ। ਮੁੱਕ ਜਾਊਗਾ ਰੌਲਾ ਮਜ਼ਹਬ ਦਾ, ਕਿਸੇ ਨਾ ਕਸ਼ਟ ਉਠਾਉਣਾ ਹੈ। ਬਾਗੀ ਹੋ ਸਰਕਾਰ ਤੋਂ ਤੁਹਾਨੂੰ ਕਸ਼ਟ ਉਠਾਉਣਾ ਪੈ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ। ਲੰਘ ਗਿਆ ਜੇ ਵੇਲਾ ਹੱਥੋਂ, ਨਾ ਮੁੜ ਕੇ ਹੱਥ ਆਉਂਦਾ ਹੈ। ਜੋ ਮਨ ਮਰਜ਼ੀ ਕਰਦਾ ਬੰਦਾ, ਜ਼ਿੰਦਗੀ ਭਰ ਪਛਤਾਉਂਦਾ ਹੈ। ਨਾਲ ਅਕਲ ਦੇ ਕੰਮ ਕਰੋਗੇ, ਮਾਣ ਸਦਾ ਲਈ ਰਹਿ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ। ਬਾਗੀ ਹੋ ਸਰਕਾਰ ਤੋਂ ਇੱਥੇ ਸੁੱਖ ਕਿਸੇ ਨਾ ਪਾਇਆ ਹੈ। ਨਾਲ ਹੈਂਕੜ ਦੇ ਗੱਲ ਕਰੂ ਜੇ, ਜਾਊ ਮਾਰ ਮੁਕਾਇਆ ਹੈ। ਹੋ ਵਿਪਰਿਆਂ ਨੇ ਨਾ ਆਉਣ ਛਡਾਉਣਾ, ਜਦ ਪਿੰਜਰੇ ਵਿੱਚ ਪੈ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ। ਸੋਨੇ ਵਰਗਾ ਹੁਸਨ ਚਿਹਰੇ ਦਾ ਮਿੱਟੀ ਵਿੱਚ ਮਿਲਾਉਣ ਲੱਗਾ। ਜ਼ਿੰਦਗੀ ਦੇ ਸੁੱਖ ਛੱਡ ਕੇ ਐਵੇਂ ਮੌਤ ਨਾਲ ਮੱਥਾ ਲਾਉਣ ਲੱਗਾ। ਅੱਗੇ ਦਾ ਹਵਾਲਾ ਸੁਖਦੇਵ ਸਿੰਘ, ਅੱਗੇ ਦਾ ਹਵਾਲਾ ਸੁਖਦੇਵ ਸਿੰਘ ਲਿਖ ਕਵਿਤਾ ਵਿੱਚ ਕਹਿ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕਸ਼ਟ ਭੋਗਣਾ ਪੈ ਜੂਗਾ।
ਦੇਸ ਪੰਜਾਬ ਦਾ ਹਾਕਮ ਬਣਾ ਦਿਆਂ, ਮੰਨੋ ਅਰਜ਼ ਹਮਾਰੀ। ਬੈਠ ਗੱਦੀ ਤੇ ਹੁਕਮ ਚਲਾਵੋ, ਦੇਖੇ ਦੁਨੀਆ ਸਾਰੀ। ਰਾਹ ਬਗਾਵਤ ਦਾ ਛੱਡੋ ਪੀਰ ਜੀ, ਸੁੱਖ ਜ਼ਿੰਦਗੀ ਵਿੱਚ ਰਹਿ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕੱਟ ਭੋਗਣਾ ਪੈ ਜੂਗਾ। ਮੰਨ ਜਾ ਦੀਨ ਅਜੇ ਵੀ, ਨਹੀਂ ਤਾਂ ਕੱਟ ਭੋਗਣਾ ਪੈ ਜੂਗਾ।